ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਮੁਖ ਪਿਆਰਿਓ, ਅੱਜ ਆਪਾਂ ਵਿਚਾਰ ਕਰਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੂੰ ਭੋਗ ਲਵਾਉਣਾ ਚਾਹੀਦਾ ਕਿ ਨਹੀਂ ਲਵਾਉਣਾ ਚਾਹੀਦਾ, ਕਿ ਮਹਾਰਾਜ ਸੱਚੇ ਪਾਤਸ਼ਾਹ ਭੋਗ ਜੋ ਹੈ ਉਹ ਲਾਉਂਦੇ ਨੇ ਕਿ ਨਹੀਂ ਲਾਉਂਦੇ। ਸੋ ਗੁਰਮੁਖ ਪਿਆਰਿਓ, ਇਹ ਹੈ ਆਪਦੀ ਭਾਵਨੀ, ਹਰ ਇੱਕ ਬੰਦੇ ਦੀ ਆਪਦੀ ਭਾਵਨੀ ਹੈ, ਆਪਦੀ ਭਾਵਨਾ ਹੈ, ਆਪਦੀ ਸ਼ਰਧਾ ਹੈ। ਸ਼ਰਧਾ ਦੇ ਨਾਲ ਆਪਾਂ ਕੋਈ ਵੀ ਕੰਮ ਕਰ ਸਕਦੇ ਹਾਂ। ਜਿਹਨੂੰ ਸ਼ਰਧਾ ਨਹੀਂ ਹੋਗੀ ਉਹਦੇ ਉੱਤੇ ਕੰਮ ਥੋਪਣਾ ਨਹੀਂ ਚਾਹੀਦਾ, ਤੂੰ ਭੋਗ ਲਵਾ। ਜੇ ਆਪਾਂ ਆਖਾਂਗੇ ਵੀ ਭਾਈ ਤੂੰ ਭੋਗ ਲਵਾ, ਇਹਦਾ ਮਤਲਬ ਆਪਾਂ ਸਹੀ ਨਹੀਂ ਹੈਗੇ। ਇਹ ਸ਼ਰਧਾ ਹੈ, ਸ਼ਰਧਾ ਕਿੱਥੋਂ, ਪਰ ਇਹ ਸ਼ਰਧਾ ਕਰ ਲੈਣੀ ਚਾਹੀਦੀ ਹੈ। ਆਪਣੇ ਆਪ ਹੀ ਇਹ ਫੁਹਾਰੇ ਵਾਂਗ ਫੁੱਟਦੀ ਹੁੰਦੀ ਹੈ ਅੰਦਰੋਂ ਗੱਲ। ਇਹ ਜਿਹੜਾ ਹੈ ਸ਼ਰਧਾ ਸਿਖਾਉਣ ਦਾ ਕੰਮ ਨਹੀਂ, ਦੇਖ ਕੇ ਉਪਜਦੀ ਹੈ ਇਹ। ਜੇ ਆਪਾਂ ਕਹਿੰਦੇ ਤੂੰ ਐਂ ਕਰ, ਤੂੰ ਐਂ ਕਰ, ਐਂ ਕਰ, ਨਹੀਂ। ਜਾਂ ਤਾਂ ਗੁਰੂ ਜਦੋਂ ਕਹਿੰਦਾ ਗੁਰੂ ਦੇ ਸ਼ਬਦ ਦਾ ਅਸਰ ਹੁੰਦਾ, ਜਾਂ ਦੇਖ ਕੇ ਸੰਗਤ ਚੋਂ ਪ੍ਰੇਰ ਬੰਦੇ ਦਾ ਮਨ ਹੈ ਜਿਹੜਾ ਉਹ ਸ਼ਰਧਾ ਵਿੱਚ ਆਉਂਦਾ ਹੈ। ਬੰਦਾ ਬੰਦੇ ਨੂੰ ਨਹੀਂ ਸਿਖਾਉਂਦਾ, ਇਹ ਗੁਰੂ ਦਾ ਕਾਰਜ ਹੈ, ਬਹੁਤ ਵੱਡੀ ਗੱਲ ਹੈ ਇਹ। ਸੋ ਆਪਾਂ ਵਿਚਾਰ ਕਰਦੇ ਹਾਂ ਵੀ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਮਹਾਰਾਜ ਨੂੰ ਭੋਗ ਕਿਉਂ ਲਵਾਉਣਾ ਚਾਹੀਦਾ। ਜੇ ਤਾਂ ਆਪਾਂ ਪਹਿਲੀ ਵਾਰ ਤਾਂ ਜਿਹੜਾ ਬੰਦਾ ਭੋਗ ਲਵਾਉਂਦਾ ਹੈ ਉਹਨੂੰ ਇਸ ਗੱਲ ਨਾਲ ਸਹਿਮਤ ਹੋਣਾ ਪਵੇਗਾ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੂੰ ਗੁਰਗੱਦੀ ਦਸਵੇਂ ਪਾਤਸ਼ਾਹ ਨੇ ਦਿੱਤੀ ਹੈ। ਆਪਣੀ ਜੋਤ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਵਿੱਚ ਟਿਕਾਈ ਹੈ। ਉਹੀ ਬੰਦਾ ਇਹ ਸ਼ਰਧਾ ਵਿੱਚ ਆ ਕੇ ਭੋਗ ਲਵਾ ਸਕਦਾ ਹੈ। ਜਿਹੜਾ ਬੰਦਾ ਇਹ ਨਹੀਂ ਮੰਨਦਾ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੂੰ ਗੁਰਗੱਦੀ ਦਸਵੇਂ ਪਾਤਸ਼ਾਹ ਨੇ ਨਹੀਂ ਦਿੱਤੀ, ਉਹ ਨਾ ਭੋਗ ਲਵਾਵੇ, ਨਾ ਉਹਨੂੰ ਕਹਿਣ ਦੀ ਲੋੜ, ਉਹ ਲਾਵੇ ਵੀ ਨਾ। ਸੋ ਕਈ ਗੁਰਮੁਖ ਪਿਆਰੇ ਨੇ ਜਿਹੜੇ ਭੋਗ ਲਵਾਉਂਦੇ ਨਹੀਂ ਹੈਗੇ, ਉਹ ਨਹੀਂ ਲਵਾਉਂਦੇ, ਕੋਈ ਗੱਲ ਨਹੀਂ, ਪਰ ਪਿਆਰ ਬਹੁਤ ਹੈ ਗੁਰੂ ਗ੍ਰੰਥ ਸਾਹਿਬ ਦੇ ਨਾਲ, ਕਮਾਈ ਕਰਦੇ ਨੇ ਸ਼ਬਦ ਦੀ। ਇਹਦਾ ਸ਼ਰਧਾ ਦਾ ਵਿਸ਼ਾ ਹੈ ਸੰਗਤ ਜੀ, ਕਿਸੇ ਉੱਤੇ ਥੋਪਣ ਵਾਲਾ ਵਿਸ਼ਾ ਨਹੀਂ ਹੈਗਾ। ਜਿਹੜਾ ਲਵਾਉਂਦਾ ਉਹਦੀ ਕੋਈ ਰੀਸ ਨਹੀਂ ਕਰ ਸਕਦਾ, ਜਿਹੜਾ ਭੋਗ ਲਵਾਉਂਦਾ ਉਹ ਉਹਦਾ ਪਿਆਰ ਹੈ। ਅਸੰਖ ਜਪ ਅਸੰਖ ਭਾਉ, ਅਣਗਿਣਤ ਤਰ੍ਹਾਂ ਦਾ ਜਪ ਹੈ ਮਹਾਰਾਜ ਦਾ, ਅਣਗਿਣਤ ਤਰ੍ਹਾਂ ਦਾ ਪਿਆਰ ਹੈ। ਭਾਖਿਆ ਭਾਉ ਅਪਾਰ, ਪ੍ਰੇਮ ਦੀ ਭਾਸ਼ਾ ਦਾ ਕੋਈ ਅੰਤ ਨਹੀਂ। ਸੋ ਆਪਾਂ ਕਿਵੇਂ ਸਹਿਮਤ ਹੋਈਏ ਜਦੋਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੂੰ ਗੁਰਗੱਦੀ ਦਿੱਤੀ, ਉਦੋਂ ਸੱਚੇ ਪਾਤਸ਼ਾਹ ਮਹਾਰਾਜ ਨੇ, ਦਸ਼ਮੇਸ਼ ਪਿਤਾ ਜੀ ਨੇ ਕਿਹਾ ਸੀ ਕਿ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਦੇਹ ਸਰੀਰ ਨੂੰ ਕਿਹਾ ਜਾਂਦਾ ਹੈ ਨਾ, ਦੇਹ ਛਕਦੀ ਹੈ। ਦੇਹ ਨੂੰ ਅਸੀਂ ਕਿਵੇਂ ਪੂਜਣਾ ਹੈ? ਜਿਵੇਂ ਗੁਰੂਆਂ ਦੀ ਪੂਜਾ ਕਰਦੇ ਸੀ, ਉਸ ਤਰ੍ਹਾਂ ਅਸੀਂ ਪੂਜਾ ਕਰ ਸਕਦੇ ਦੇਹ ਮੰਨ ਕੇ। ਜਿਹੜਾ ਬੰਦਾ ਦੇਹ ਮੰਨ ਕੇ ਪੂਜਾ ਕਰੇਗਾ, ਉਹਨੂੰ ਉਹਦਾ ਫਲ ਮਿਲੇਗਾ। ਦੇਖੋ ਪਿਆਰਿਓ, ਅਕਾਲ ਪੁਰਖ ਵਾਹਿਗੁਰੂ ਨੂੰ ਜਾਂ ਗੁਰੂ ਨੂੰ ਕਿਸੇ ਦੀ ਲੋੜ ਨਹੀਂ ਹੈਗੀ। ਇਹ ਗੁਰੂ ਨੇ ਸਰੀਰ ਕਿਉਂ ਧਾਰਿਆ? ਗੁਰੂ ਨੇ ਸਰੀਰ ਇਸ ਕਰਕੇ ਧਾਰਿਆ, ਗੁਰੂ ਨੂੰ ਸੇਵਾ ਕਰਵਾਉਣ ਦੀ ਕੀ ਲੋੜ ਪਈ? ਗੁਰੂ ਨੂੰ ਸੇਵਾ ਕਰਾਉਣ ਦੀ ਲੋੜ ਨਹੀਂ। ਜੇ ਲੋੜ ਪਈ ਤਾਂ ਕਿਉਂ ਪਈ? ਤਾਂ ਕਿ ਸੰਸਾਰ ਆਪਦਾ ਕਰਮ ਕਰ ਸਕੇ। ਧਰਮ ਇੱਕ ਹੁੰਦਾ ਨਾ ਮਾੜਾ ਕਰਮ, ਇੱਕ ਹੁੰਦਾ ਚੰਗਾ ਕਰਮ, ਧਰਮ ਵਾਲਾ ਕਰਮ। ਹੁਣ ਧਰਮ ਵਾਲਾ ਕਰਮ ਤਾਂ ਇਸ ਤਰ੍ਹਾਂ ਕਰ ਸਕਦੇ ਆਪਾਂ, ਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੂੰ ਭਾਵਨਾ ਨਾਲ ਭੋਗ ਲਵਾਉਣਾ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਮੌਸਮ ਅਨੁਸਾਰ ਕੱਪੜਾ, ਬਸਤਰ, ਰੁਮਾਲੇ ਮੋਟੇ ਪਤਲੇ ਤੇ ਸੁੱਖ ਆਸਣ ਵੇਲੇ ਰਜਾਈ, ਮੋਟਾ ਕੰਬਲ ਦੇਣਾ, ਗੁਰੂ ਦੀ ਸੇਵਾ ਕਰਨੀ, ਮਹਾਰਾਜ ਨੂੰ ਚੌਰ ਸਾਹਿਬ ਕਰਨਾ, ਤੁਸੀਂ ਪ੍ਰਤੱਖ ਹੋ ਸੱਚੇ ਪਾਤਸ਼ਾਹ ਮਹਾਰਾਜ। ਕਈ ਤਾਂ ਨਾ ਜਾਣੀ ਕਿ ਇੱਥੋਂ ਤੱਕ ਭਾਵਨਾ ਹੁੰਦੀ ਹੈ ਬੰਦੇ ਦੀ ਜਿਹੜਾ ਗੁਰੂ ਨੂੰ ਸਮਝਦਾ ਹੈ। ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਚੌਰ ਸਾਹਿਬ ਕਰਦੇ ਆਪਾਂ ਇਸ ਤਰ੍ਹਾਂ, ਤਾਂ ਚੌਰ ਸਾਹਿਬ ਇੰਨਾ ਕੁ ਉੱਚਾ ਕਰਨਾ ਚਾਹੀਦਾ ਜਿੰਨਾ ਬੰਦੇ ਦਾ ਕੱਦ ਹੁੰਦਾ ਹੈ। ਘੱਟੋ ਘੱਟ 3 ਕੁ ਫੁੱਟ ਉੱਚਾ, ਵੀ ਜਾਣੀ ਕਿ ਮੇਰਾ ਗੁਰੂ ਬੈਠਾ ਹੈ, 3 ਫੁੱਟ ਉੱਚਾ ਸਿਰ ਹੈ ਮਹਾਰਾਜ ਦਾ, ਇਸ ਤਰ੍ਹਾਂ ਚੌਰ ਸਾਹਿਬ ਕਰਦੇ ਹਾਂ ਅਸੀਂ। ਇਹ ਭਾਵਨਾ ਹੋਣੀ ਹੋਈ, ਇਹ ਸੂਖਮ ਵਿਚਾਰ ਨੇ। ਜੇ ਗੁਰੂ ਗ੍ਰੰਥ ਸਾਹਿਬ ਨਾ ਹੁੰਦੇ, ਗੁਰੂ ਵੀ ਨਾ ਹੁੰਦਾ, ਫਿਰ ਅਸੀਂ ਸੇਵਾ ਕੀ ਕਰਦੇ? ਭਾਵਨਾ ਕਿੱਥੇ, ਆਪਦੀ ਭਾਵਨਾ ਕਿੱਥੇ ਪ੍ਰਗਟ ਕਰਦੇ? ਇਸ ਕਰਕੇ ਗੁਰੂਆਂ ਤੋਂ ਬਿਨਾਂ ਧਰਮ ਨਹੀਂ ਪ੍ਰਗਟ ਹੁੰਦਾ। ਜਿਵੇਂ ਕਿ ਸਾਡੇ ਢਿੱਡ ਨਾ ਹੁੰਦਾ, ਅਸੀਂ ਰੋਟੀ ਕਿਉਂ ਖਾਂਦੇ? ਕਿਉਂ ਖਾਂਦੇ ਰੋਟੀ? ਜੇ ਗੁਰੂ ਨਾ ਹੁੰਦਾ, ਗੁਰੂ ਦੇ ਨਾਲ ਕਰਮ ਆਉਂਦੇ ਨੇ, ਉਹ ਕਰਮ ਜਿਹੜੇ ਧਰਮ ਨਾਲ ਜੁੜੇ ਹੁੰਦੇ ਨੇ, ਉਹ ਕਰਮਾਂ ਨੂੰ ਅਸੀਂ ਕਰਨਾ ਹੁੰਦਾ, ਫਿਰ ਸਾਡਾ ਭਲਾ ਹੁੰਦਾ। ਪਿਆਰਿਓ, ਇਹ ਸਾਡੇ ਵਾਸਤੇ ਹੈ ਜਿੰਨਾ ਕੁ ਹੈਗਾ। ਜੇ ਕਰਮ ਧਰਮ ਨਾ ਹੋਵੇ, ਰੱਬ ਹੈ, ਰੱਬ ਨੇ ਸਦਾ ਹੀ ਹੈ, ਆਦਿ ਸੱਚ ਜੁਗਾਦਿ ਸੱਚ ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ, ਪਹਿਲਾਂ ਵੀ ਸੀ, ਹੁਣ ਵੀ ਹੈ, ਅੱਗੇ ਵੀ ਰਹੇਗਾ। ਪਰ ਸਾਨੂੰ ਕਰਮ ਧਰਮ ਵਿੱਚ ਲਾਉਣ ਵਾਸਤੇ ਸਾਰਾ ਧਰਮ ਦਾ ਵਿਸਥਾਰ ਕਰਿਆ ਕਿ ਪ੍ਰਾਣੀ ਆਵੇਗਾ, ਮਨੁੱਖਤਾ ਜਿਹੜਾ ਗੁਰੂ ਨੂੰ ਪਿਆਰ ਕਰੇਗਾ, ਉਹਦੇ ਵਾਸਤੇ ਸੇਵਾ ਚਾਹੀਦੀ ਹੈ।
ਇਹ ਸੇਵਾ ਆਪਣੇ ਵਾਸਤੇ ਵੀ ਬੰਦਾ ਸੇਵਾ ਕਰੇਗਾ ਤੇ ਉਹਨੂੰ ਫਲ ਮਿਲੇਗਾ। ਆਪਦੇ ਸਾਡੇ ਕਰਮ ਬਣਾਉਣ ਵਾਸਤੇ ਨੇ ਸੱਚੇ ਪਾਤਸ਼ਾਹ ਮਹਾਰਾਜ ਨੇ ਇਹ ਅਡੰਬਰ ਕਰਿਆ। ਅਡੰਬਰ ਕਿਹਨੂੰ ਕਹਿੰਦੇ ਨੇ? ਜਿਹੜਾ ਬਾਹਰਲਾ ਇਹ ਦਿਖਾਵਾ, ਜਿਹੜਾ ਆਪਾਂ ਇਹ ਸ੍ਰਿਸ਼ਟੀ ਜੋ ਕਿ ਸਾਨੂੰ ਕੁਝ ਦਿਖਦਾ, ਦੇਖਣ ਵਿੱਚ ਆਉਣ ਵਾਲੀ ਚੀਜ਼ਾਂ ਨੂੰ ਅਡੰਬਰ ਕਿਹਾ ਜਾਂਦਾ ਹੈ, ਦਿਖਾਵਾ। ਇਹ ਸਾਡੇ ਕਰਮ ਨੇ, ਸਰੀਰ ਤੌਰ ਤੇ ਕਰਨ ਵਾਲੇ ਕਰਮ ਨੇ, ਇਹਨਾਂ ਨੂੰ ਸਰੀਰਕ ਤੌਰ ਤੇ ਧਰਮ ਕਿਹਾ ਜਾਂਦਾ, ਸਰੀਰ ਧਰਮ ਖੰਡ ਚ ਆ ਜਾਂਦਾ ਇਹ। ਸੋ ਜਿਹਨੇ ਵੀ ਕਈ ਮਾਨਸਿਕ ਤੌਰ ਤੇ ਭੋਗ ਲਵਾਉਂਦੇ ਨੇ, ਕਈ ਪ੍ਰਤੱਖ ਤੌਰ ਤੇ। ਮਾਨਸਿਕ ਤੌਰ ਤੇ ਭੋਗ ਲਵਾਉਣਾ ਇਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਨੂੰ ਯਾਦ ਕਰਨਾ, ਚਾਹ ਆਪਦੇ ਸੁਰਤ ਵਿੱਚ ਗੁਰੂ ਦੀ ਤਸਵੀਰ ਬਣਾਉਣੀ, ਵਾਹਿਗੁਰੂ ਗੁਰੂ ਨੂੰ ਸਮਝਣਾ ਕਿ ਮੇਰੇ ਗੁਰੂ ਜੀ ਆ ਗਏ, ਅੰਦਰੋਂ ਅੰਦਰੀ ਭੋਗ ਲਵਾਉਣਾ ਕਿ ਸੱਚੇ ਪਾਤਸ਼ਾਹ ਮਹਾਰਾਜ ਤੁਸੀਂ ਛਕੋ, ਵੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਛਕ ਰਹੇ ਨੇ ਤੇ ਗੁਰੂ ਦਸਵੇਂ ਪਾਤਸ਼ਾਹ ਛਕ ਰਹੇ ਨੇ ਜਾਂ ਮਾਤਾ ਸਾਹਿਬ ਦੇਵਾਂ ਛਕ ਰਹੇ ਨੇ। ਇਸ ਤਰ੍ਹਾਂ ਬਣਾ ਲੈਣਾ। ਜਦੋਂ ਆਪਾਂ ਬਣਾਉਂਦੇ ਰਹਾਂਗੇ, ਰੋਜ਼ ਅਭਿਆਸ ਕਰਦੇ ਰਹਾਂਗੇ, ਸਾਨੂੰ ਪ੍ਰਤੱਖ ਹੀ ਉਹ ਲੱਗਣ ਲੱਗ ਜਾਏਗਾ, ਉਹ ਸਾਨੂੰ ਉਹ ਕਲਾ ਵਰਤਣ ਲੱਗ ਜਾਂਦੀ ਹੈ। ਫਿਰ ਧਿਆਨ ਵਿੱਚ ਸ਼ਕਤੀ, ਧਿਆਨ ਦੀ ਸ਼ਕਤੀ ਹੈ ਇਹ। ਜਿਨ੍ਹਾਂ ਨੇ ਪ੍ਰਤੱਖ ਲਵਾਉਣਾ, ਦੇਗ ਸਜਾਓ, ਗੁਰੂ ਗ੍ਰੰਥ ਸੱਚੇ ਪਾਤਸ਼ਾਹ ਮਹਾਰਾਜ ਦੇ ਕੋਲ ਜਾਓ, ਅਰਦਾਸ ਬੇਨਤੀ ਕਰਕੇ ਕਰੀ ਪਾਕ ਸਾਲ ਸੋਚ ਪਵਿੱਤਰਾ ਹੋਣ ਲਾਭੋ ਭੋਗ ਹਰਿ ਰਾਏ, ਕਿ ਸੱਚੇ ਪਾਤਸ਼ਾਹ ਰਸੋਈ ਅਸੀਂ ਪਵਿੱਤਰ ਕਰਕੇ ਮਹਾਰਾਜ ਜੀ ਆਪਦੇ ਵਾਸਤੇ ਪ੍ਰਸ਼ਾਦ ਲੈ ਕੇ ਆਇਆ ਮਹਾਰਾਜ ਦੇਗ ਪ੍ਰਸ਼ਾਦ ਤੇ ਕੜਾਹ ਪ੍ਰਸ਼ਾਦ ਦੇਗ ਸੱਚੇ ਪਾਤਸ਼ਾਹ ਭੋਗ ਲਾਓ ਆਪ। ਸੋ ਛਕਣਾ ਕਿਵੇਂ ਹੈ ਵੀ ਮਹਾਰਾਜ ਸੱਚੇ ਪਾਤਸ਼ਾਹ ਜਿਵੇਂ ਬਲੀ ਦਿੰਦੇ ਨੇ ਲੋਕ, ਤਾਂ ਕੋਈ ਕਿਸੇ ਚੀਜ਼ ਦੀ ਬਲੀ ਦਿੰਦਾ, ਜਾਨਵਰਾਂ ਦੀ ਬਲੀ ਦਿੰਦੇ ਨੇ, ਪਰ ਜਦੋਂ ਅਸੀਂ ਦੇਗ ਨੂੰ ਭੋਗ ਲਵਾਉਂਦੇ ਇੱਕ ਵਾਰੀ, ਬਸ ਇੱਕ ਵਾਰੀ ਭੋਗ ਲਵਾਉਂਦੇ ਆ, ਐ ਵਿੱਚ ਦੀ ਕਾਟਾ ਨਹੀਂ ਮਾਰਨਾ ਹੁੰਦਾ, ਕਿ ਕਾਟੇ ਮਾਰ ਦਿੰਦੇ ਗੁਰਸਿੱਖ। ਇੱਕ ਵਾਰ ਜਿਵੇਂ ਭੋਗ, ਜਿਵੇਂ ਕਿਸੇ ਚੀਜ਼ ਨੂੰ ਜਾਨਵਰ ਨੂੰ ਬਲੀ ਦੇਣ ਵਾਲੇ ਵੱਢਦੇ ਨੇ, ਇਸ ਤਰ੍ਹਾਂ ਭੋਗ ਲਾਓ, ਇਸ ਤਰ੍ਹਾਂ ਸ੍ਰੀ ਸਾਹਿਬ ਲੈ ਕੇ ਇਸ ਤਰ੍ਹਾਂ ਕਰੋ ਤੇ ਉਹ ਭੋਗ ਲੱਗਦਾ, ਉਹ ਦੇਗ ਦੀ ਬਲੀ ਹੋ ਜਾਂਦੀ ਆ। ਉਹ ਇਹ ਪਵਿੱਤਰ ਭੋਜਨ ਦੀ ਬਲੀ ਹੈ, ਨਾਲ ਤਾਂ ਬਲੀ ਹੋ ਗਈ, ਜਾਨਵਰ ਦੀ ਹੱਤਿਆ ਨਹੀਂ ਕਰੀ ਤੇ ਨਾਲੇ ਸਾਡੀ ਬਲੀ ਦਿੱਤੀ ਗਈ, ਕੜਾਹ ਪ੍ਰਸ਼ਾਦ ਦੀ ਬਲੀ ਹੁੰਦੀ ਹੈ, ਭੋਗ ਲੱਗਦਾ। ਇਹ ਦੋ ਚੀਜ਼ਾਂ ਹੁੰਦੀਆਂ ਨੇ। ਇੱਕ ਤਾਂ ਕਿਸੇ ਨੇ ਸਵਾਲ ਕੀਤਾ ਸੀ ਪਿਆਰਿਓ ਵੀ ਕਿਸੇ ਨੇ ਸੰਤ ਗੁਰਬਚਨ ਸਿੰਘ, ਸੰਤ ਸੁੰਦਰ ਸਿੰਘ ਜੀ ਨੂੰ ਕਿਹਾ ਸੀ ਕਿ ਟਕਸਾਲ ਵਾਲੇ ਮਹਾਂਪੁਰਸ਼ਾਂ ਨੂੰ ਕਿ ਬਾਬਾ ਜੀ ਤੇ ਮਹਾਰਾਜ ਭੋਜਨ ਛਕਦੇ ਨੇ? ਕਹਿੰਦੇ ਭਾਈ ਭਾਵਨਾ ਨਾਲ ਜੇ ਕੋਈ ਛਕਾਊਗਾ ਪੂਰੀ ਤਾਂ ਉਹ ਭੋਜ ਸੱਚੀ ਮੁੱਚੀ ਵੀ ਛਕਦੇ ਨੇ ਸੱਚੇ ਪਾਤਸ਼ਾਹ ਮਹਾਰਾਜ। ਤੋ ਉਸ ਤਰ੍ਹਾਂ ਹੀ ਕੀਤਾ ਗਿਆ, ਕੜਾਹ ਪ੍ਰਸ਼ਾਦ ਦੀ ਦੇਗ ਸਜਾਈ ਗਈ, ਫਿਰ ਉਹ ਤੋਲੀ ਗਈ, ਤੋਲਣ ਤੋਂ ਬਾਅਦ ਭੋਗ ਲਵਾਇਆ, ਭੋਗ ਲਵਾਉਣ ਤੋਂ ਬਾਅਦ ਇੰਨੀ ਕੁ ਦੇਗ ਘਟੀ ਹੋਈ ਜਿੰਨੀ ਕੁ ਆਪਾਂ ਕਿਸੇ ਨੂੰ ਛਾਂਦਾ ਦਿੰਨੇ ਆ, ਵਰਤਾਵਾ ਦਿੰਨੇ ਆ, ਉਨੀ ਦੇਗ ਘਟੀ ਹੋਈ ਸੀ ਵਜਨ ਦੇ ਵਿੱਚ। ਇੱਕ ਤਾਂ ਇਹ ਹੁੰਦੀ ਹੈ, ਇੱਕ ਸੂਖਮ ਰੂਪ ਦੇ ਵਿੱਚ ਸਮਝ ਲੈਣਾ ਕਿ ਮੇਰੇ ਗੁਰੂ ਨੇ ਲਾ ਲਿਆ ਭੋਜਨ, ਬਸ ਭੋਗ।
ਤੇ ਦੂਜਾ ਉਹ ਕਿਵੇਂ ਕਈ ਵਾਰੀ ਜੇ ਪਤਾ ਨਹੀਂ ਲੱਗਦਾ ਤਾਂ ਇਸ ਤਰ੍ਹਾਂ ਦੇਖੋ ਕਿ ਇਹ ਸਵਾਲ ਕਿਸੇ ਮਹਾਂਪੁਰਸ਼ਾਂ ਨੂੰ, ਸੰਤਾਂ ਨੂੰ ਕਿਹਾ ਕਿਸੇ ਨੇ ਕਿ ਜੇ ਠਾਕੁਰ ਭੋਗ ਲਾਉਂਦੇ ਨੇ ਤਾਂ ਫਿਰ ਘਟਦਾ ਕਿਉਂ ਨਹੀਂ? ਦੋ ਹੀ ਚੀਜ਼ਾਂ ਹੁੰਦੀਆਂ ਨੇ, ਜੇ ਜਮੀ ਪਰਤਾਵਾ ਲੈਣਾ ਹੋਵੇ ਉਹ ਫਿਰ ਉਹਦੇ ਵਾਸਤੇ ਲਗਾਤਾਰ ਅਭਿਆਸ ਕਰਨਾ ਪੈਂਦਾ ਕਿਸੇ ਚੀਜ਼ ਦਾ। ਇਸ ਤਰ੍ਹਾਂ ਮਹਾਰਾਜ ਨੌਕਰ ਤਾਂ ਹੈ ਨਹੀਂ ਕਿਸੇ ਦੇ, ਇਹ ਹੁੰਦਾ ਪ੍ਰੇਮਾ ਭਗਤੀ। ਅਸਲ ਵਿੱਚ ਗੁਪਤ ਚੀਜ਼ਾਂ ਨੇ ਪਿਆਰੋ, ਲੋਕਾਂ ਸਾਹਮਣੇ ਕਰਨ ਵਾਲੀ ਚੀਜ਼ਾਂ ਨਹੀਂ, ਇਹ ਆਪਦੇ ਭਗਤੀਆਂ ਕਰਨ ਵਾਲੇ ਦੇ ਆਪਦੇ ਨਿੱਜੀ ਤਜਰਬੇ ਹੁੰਦੇ ਨੇ ਗੁਪਤ। ਇੱਕ ਪ੍ਰਮਾਤਮਾ ਜਾਂ ਗੁਰੂ ਕਹਿ ਲਓ, ਇੱਕ ਗੁਰੂ ਤੇ ਇੱਕ ਸਿੱਖ, ਦੋਨਾਂ ਦੇ ਆਪ ਦੇ ਵਿੱਚ ਮਿਲਣ ਹੁੰਦੇ ਨੇ। ਇਹ ਪਿਆਰ ਹੁੰਦਾ, ਲੋਕਾਂ ਵਾਸਤੇ ਨਹੀਂ ਹੁੰਦਾ, ਲੋਕਾਂ ਨੂੰ ਦਿਖਾਵੇ ਵਾਸਤੇ ਨਹੀਂ ਹੁੰਦਾ ਹੈਗਾ। ਸੋ ਉਹ ਸੰਤਾਂ ਨੂੰ ਕਹਿਣ ਲੱਗੇ ਕਿ ਜੇ ਭੋਗ ਲਵਾਉਣੇ ਆ ਤਾਂ ਘਟਦਾ ਕਿਉਂ ਨਹੀਂ ਹੈਗਾ? ਉਹ ਮਹਾਂਪੁਰਸ਼ ਕਹਿਣ ਲੱਗੇ, ਸੰਤ ਕਹਿੰਦੇ ਐਂ ਕਰ, ਤੈਨੂੰ ਇੱਕ ਕਿਤਾਬ ਚੱਕ ਕੇ ਲੈ, ਧਾਰਮਿਕ ਕਿਤਾਬ ਸੀ, ਉਹਦੇ ਵਿੱਚ ਕੁਝ ਸ਼ਲੋਕ ਲਿਖੇ ਹੋਏ ਸੀਗੇ। ਕਹਿੰਦਾ ਤੁਕ ਯਾਦ ਕਰ ਲੈ। ਯਾਦ ਕੀਤੀ, ਜਿਵੇਂ ਆਪਾਂ ਕਹਿ ਲਈਏ ਵੀ ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਹਮੇਵ ਨਾਨਕ ਪ੍ਰਭ ਸਰਣਾਗਤੀ ਕਰ ਪ੍ਰਸਾਦ ਗੁਰਦੇਵ। ਇਹ 5-7 ਮਿੰਟਾਂ ਵਿੱਚ ਉਹਨੇ ਯਾਦ ਕਰ ਲਿਆ। ਯਾਦ ਕਰਕੇ ਕਹਿਣ ਲੱਗੇ ਸੁਣਾ ਭਾਈ ਹੁਣ। ਸੁਣਾਇਆ, ਕਹਿੰਦੇ ਯਾਦ ਹੋ ਗਿਆ, ਸੁਣਾਇਆ। ਹਾਂ, ਕਹਿੰਦੇ ਹੁਣ ਦਿਖਾਓ ਕਿਤਾਬ 'ਚ ਕਿੱਥੇ ਲਿਖਿਆ ਹੋਇਆ, ਗ੍ਰੰਥ 'ਚ ਕਹਿ ਲਓ। ਕਹਿੰਦੇ ਆਹ ਲਿਖਿਆ ਪਿਆ। ਕਹਿੰਦੇ ਤੇਰੇ ਦਿਮਾਗ 'ਚ ਆ ਗਿਆ? ਕਹਿੰਦੇ ਹਾਂ। ਕਹਿੰਦਾ ਪਹਿਲਾਂ ਕਿੱਥੇ ਸੀ? ਕਹਿੰਦਾ ਕਿਤਾਬ ਵਿੱਚ ਸੀ। ਹੁਣ ਕਿੱਥੇ ਹੈ? ਕਹਿੰਦਾ ਹੁਣ ਮੇਰੇ ਦਿਮਾਗ ਵਿੱਚ ਹੈ, ਹੁਣ ਮੈਂ ਜਦੋਂ ਵੀ ਚਾਹੁੰਦਾ ਯਾਦ ਕਰਿਆ ਹੋਇਆ ਮੈਂ ਬੋਲ ਸਕਦਾ। ਕਹਿੰਦਾ ਫਿਰ ਇਹ ਕਿਤਾਬ ਵਿੱਚ ਜਿਹੜਾ ਲਿਖਿਆ ਹੋਇਆ ਘਟਿਆ ਤਾਂ ਹੈ ਨਹੀਂ, ਇਹ ਤਾਂ ਉੱਥੇ ਹੀ ਪਈ ਹੈ ਤੁਕ। ਉਹ ਚੁੱਪ ਹੋ ਗਿਆ। ਕਹਿੰਦਾ ਤੂੰ ਕਹਿੰਦਾ ਇਹ ਤੁਕ ਮੇਰੇ ਦਿਮਾਗ ਇੱਥੇ ਮੇਰੇ ਆ ਗਈ ਦਿਮਾਗ ਦੇ ਵਿੱਚ, ਕਿੱਥੋਂ ਲਿੱਤੀ ਹੈ? ਕਹਿੰਦੇ ਕਿਤਾਬ ਚੋਂ। ਕਹਿੰਦੇ ਕਿਤਾਬ ਚੋਂ ਫਿਰ ਘਟੀ ਤਾਂ ਹੈ ਨਹੀਂ, ਇਹ ਤੁਕ ਤਾਂ ਉੱਥੇ ਹੀ ਲਿਖੀਆਂ ਪਈਆਂ ਨੇ। ਜਿਵੇਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਆਪਾਂ ਸਾਰੀ ਪੜ੍ਹ ਜਾਂਦੇ ਹਾਂ, ਜਾਂ ਜਪਜੀ ਸਾਹਿਬ ਯਾਦ ਹੈ ਸਾਡੇ, ਪਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿੱਥੋਂ ਵੀ ਯਾਦ ਕੀਤੇ ਗੁਟਕਾ ਸਾਹਿਬ ਤੋਂ, ਪਰ ਗੁਟਕਾ ਸਾਹਿਬ ਦੇ ਵਿੱਚ ਵੀ ਹੈ। ਇਹ ਪਿਆਰਿਓ, ਇਹ ਸਿਮਰਤੀਆਂ ਜਿਹੜੀਆਂ ਹੁੰਦੀਆਂ ਨੇ ਸੂਖਮ ਗੱਲਾਂ। ਉਹ ਮਹਾਂਪੁਰਸ਼ ਕਹਿਣ ਲੱਗੇ ਪਰਮ ਗੁਰੂ ਇਸ ਤਰ੍ਹਾਂ ਹੈ, ਠਾਕੁਰ ਇਸ ਤਰ੍ਹਾਂ ਭੋਗ ਲਾਉਂਦਾ ਭਾਵਨਾ ਦੇ ਅਨੁਸਾਰ, ਉਹ ਭੋਗ ਲਾਉਂਦਾ ਵੀ ਹੈ ਤੇ ਪੂਰਾ ਵੀ ਰਹਿੰਦਾ। ਇਸ ਤਰ੍ਹਾਂ ਉਹ ਇੱਕ ਸੂਖਮ ਰੂਪ ਦੇ ਵਿੱਚ ਸਭ ਕੁਝ ਸੂਖਮ ਚੱਲ ਰਿਹਾ, ਇਹ ਸਭ ਕੁਝ ਸੂਖਮ ਚੱਲ ਰਿਹਾ। ਜਿਵੇਂ ਸਾਡੇ ਆਪਾਂ ਕਹਿੰਦੇ ਆ ਵੀ ਫਲਾਣਾ ਬੰਦਾ ਜਿਉਂਦਾ ਹੈ, ਹੈਗੇ ਸਾਡੇ ਵਿੱਚ ਜਾਨ ਹੈ, ਉਹਨੂੰ ਆਤਮਾ ਕਹਿ ਲਓ, ਰੂਹ ਕਹਿ ਲਓ, ਪਰ ਦਿਖੀ ਕਿਸੇ ਨੂੰ ਨਹੀਂ, ਪਰ ਹੈ ਜ਼ਰੂਰ ਹੈ। ਇਹ ਸੂਖਮ ਗੱਲਾਂ ਨੇ। ਧਰਮ ਸੂਖਮ ਹੈ, ਸੂਖਮ ਹੋਣਾ ਜ਼ਰੂਰੀ ਹੈ। ਜਿੰਨਾ ਬੰਦਾ ਸੂਖਮ ਹੋਵੇਗਾ ਉਨੀ ਦਇਆਵਾਨ ਹੋਵੇਗਾ, ਬਹੁਤ ਵਿਚਾਰ ਨਾਲ ਗੱਲ ਕਰੇਗਾ। ਜਿਹੜਾ ਬੰਦਾ ਕਰੋਧੀ ਹੋਵੇਗਾ ਉਹ ਭੜਕ ਕੇ ਗੱਲ ਕਰੇਗਾ, ਇਸ ਤਰ੍ਹਾਂ ਉਹਨੂੰ ਦਇਆ ਨਹੀਂ ਆਊਗੀ। ਜੇ ਭਗਤ ਨਾਮ ਸਿਮਰਨ ਕਰਨ ਵਾਲੇ ਸੂਖਮ ਬੰਦੇ ਕਦੇ ਭੜਕ ਵੀ ਜਾਣ, ਕਿਸੇ ਨੂੰ ਕੁਛ ਕਹਿ ਦੇਣ, ਬਾਅਦ ਪਛਤਾਵਾ ਹੁੰਦਾ ਹੈ।
ਬਾਅਦ ਦੇ ਵਿੱਚ ਪਛਤਾਵਾ ਹੁੰਦਾ ਵੀ ਮੈਂ ਕੀ ਕਹਿਤਾ। ਉਹ ਅੰਦਰੋਂ ਜਾਣੀ ਕਿ ਛਾਨਣੀ ਹੋ ਜਾਂਦੇ ਨੇ। ਜਿਹੜੇ ਬੰਦੇ ਕਠੋਰ ਹਿਰਦੇ ਵਾਲੇ ਹੁੰਦੇ ਨੇ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਸੋ ਕਹਿਣ ਦਾ ਭਾਵ ਗੁਰੂ ਦਾ ਰਸਤਾ ਸੂਖਮ ਹੈ, ਅਧਿਆਤਮਿਕ ਸੂਖਮ ਹੈ ਇਹ। ਸੋ ਭੋਗ ਜਿਨ੍ਹਾਂ ਦੀ ਸ਼ਰਧਾ ਹੈਗੀ ਉਹ ਲਵਾ ਸਕਦੇ ਨੇ, ਸਾਰੇ ਥੋਪਿਆ ਨਹੀਂ ਜਾ ਸਕਦਾ। ਜਿਹਦੀ ਕਿਸੇ ਦੀ ਭਾਵਨਾ ਉਹ ਲਵਾ ਸਕਦਾ ਹੈ, ਜਿਹਨੂੰ ਭਾਵਨਾ ਲਵਾ ਸਕਦਾ ਭੋਗ, ਉਹਨੂੰ ਫਲ ਮਿਲੇਗਾ। ਜਿਹੜਾ ਇਸ ਤਰ੍ਹਾਂ ਨਿਰਗੁਣ ਭਗਤੀ ਕਰਨਾ ਚਾਹੁੰਦਾ ਹੈ ਵੀ ਸੱਚੇ ਪਾਤਸ਼ਾਹ ਮਤਲਬ ਇਕੱਲਾ ਨਾਮ ਨਾਲ ਜੁੜਨਾ ਹੈ, ਉਹ ਵੀ ਠੀਕ ਹੈ। ਇਹ ਆਪੋ ਆਪਦੇ ਅਲੱਗ-ਅਲੱਗ ਹਰ ਇੱਕ ਦਾ ਨਿੱਜੀ ਜ਼ਿੰਦਗੀ ਹੈ, ਇਹ ਨਿੱਜੀ ਧਰਮ ਤੇ ਚੱਲਣ ਦਾ ਰਸਤਾ ਹੈ। ਪਿਆਰਿਓ, ਬਹਿਸ ਨਾ ਕਰਿਆ ਕਰੋ। ਜਿਹਨੂੰ ਲੱਗਦਾ ਪਿਆਰ ਅੰਦਰੋਂ ਫੁੱਟਦਾ ਉਹ ਲਵਾਓ, ਨਹੀਂ ਕਿਸੇ ਨਾਲ ਬਹਿਸ ਨਾ ਕਰੋ। ਇਹ ਆਪੋ ਆਪਦੀ ਤੁਹਾਡੀ ਨਾਮ ਜਪਣ ਵਾਲੇ ਦੀ ਸ਼ਰਧਾ ਵਾ, ਹਰ ਇੱਕ ਕਿਸੇ ਦੀ ਸ਼ਰਧਾ ਕਿਵੇਂ ਹੁੰਦੀ ਹੈ, ਕਿਸੇ ਦੀ ਸ਼ਰਧਾ ਕਿਸੇ ਹੁੰਦੀ ਹੈ। ਮਹਾਰਾਜ ਨੇ ਰਸਤੇ ਕਿਉਂ ਚਲਾਏ ਨੇ? ਕਿਉਂ ਹਰ ਇੱਕ ਬੰਦਾ ਹਰ ਇੱਕ ਤਰ੍ਹਾਂ ਦਾ ਨਹੀਂ ਹੁੰਦਾ। ਜਿਸ ਤਰ੍ਹਾਂ ਦੀ ਕੋਈ ਸੌਦੇ ਦਾ ਗਾਹਕ, ਉਸ ਤਰ੍ਹਾਂ ਸੌਦਾ ਸੱਚੇ ਪਾਤਸ਼ਾਹ ਮਹਾਰਾਜ ਨੇ ਆਪਣਾ ਸਜਾ ਕੇ ਰੱਖਤਾ ਵੀ ਜਿਸ ਤਰ੍ਹਾਂ ਤੈਨੂੰ ਲੱਗਦਾ ਭਾਈ ਉਸ ਤਰ੍ਹਾਂ ਤੂੰ ਆਪਦਾ ਕੰਮ ਕਰ ਧਰਮ ਤੌਰ ਤੇ, ਤੇ ਅੱਗੇ ਚੱਲ, ਅੱਗੇ ਚੱਲ, ਅੱਗੇ ਚੱਲ। ਇਹ ਚੀਜ਼ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।